ਨਾਮ ਹੈ ਜੀ ਆਪਣਾ?
ਸਵਰਨ ਜੀ।
ਇਹ ਸਰ, ਤੁਸੀਂ ਵੀ ਮੌਕੇ ਤੇ ਹਾਜ਼ਰ ਸੀ ਜਦੋਂ ਸਾਰਾ ਵਾਕਿਆ ਵਾਪਰਿਆ, ਕੀ ਸਾਰੀ ਘਟਨਾ ਕਿੱਦਾਂ ਵਾਪਰੀ?
ਹਾਂਜੀ, ਮੌਕੇ। ਹਾਂਜੀ, ਅਸੀਂ ਕਿਹਾ ਜੀ ਮੇਰੀਆਂ ਪੰਜ ਲੜਕੀਆਂ ਹੈ। ਅਸੀਂ ਆਖਿਆ ਵੀ ਲੜਕੀਆਂ ਵਾਲੀਆਂ ਜੀ, ਹੱਥ ਪੈਰ ਬਹੁਤ ਜੋੜਿਆ ਨੂੰ ਨਹੀਂ ਸਮਝੀ ਉਹ ਲੜਕੀ। ਉਹਨੇ ਪਹਿਲਾਂ ਹੀ ਸਾਡੇ ਆਉਣ ਤੋਂ ਫੋਨ ਕਰ ਦਿੱਤੇ ਹਨ। ਉਹ 6 10 12 ਜੀ ਨੇ, ਕਿਰਪਾਨਾਂ ਨੇ, ਕੋਲ ਦਾਤਰ ਨੇ, ਜਨਾਨੀਆਂ ਕੋਲ ਦਾਤੇ ਆ ਫੜ ਕੇ। ਉਹਨਾਂ ਕੋਈ ਅੱਗਾ ਪਿੱਛਾ ਨਹੀਂ ਦੇਖਿਆ, ਆਉਂਦੇ ਡਹਿ ਪਏ ਮੂੰਹ ਦਰਵਾਜ਼ੇ ਤੋੜਨ, ਮੈਂ ਲਬਾਰੀਆਂ ਤੋੜਨ ਪੈ ਗਏ ਆ। ਆਉਂਦੇ ਮੁੰਡੇ ਦੇ ਗਲ ਪੈ ਗਿਆ ਆਉਂਦੇ। ਉਹਨਾਂ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ। ਅਸੀਂ ਬਚਾਉਂਦੇ ਰਹੇ ਆ, ਸਾਨੂੰ ਵੀ ਧੱਕੇ ਮਾਰਦੇ ਰਹੇ ਆ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਪੁਲਿਸ ਤੋਂ?
ਅਸੀਂ ਮੰਗ ਕਰਨੇ ਆ ਸੱਚਾਈ ਸਾਹਮਣੇ ਆਈ ਜਾਏ, ਆਂਢ ਗੁਆਂਢ ਨੂੰ ਪੁੱਛਿਆ ਜਾਏ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਵਾ?
ਫੱਤੂ ਢੀਂਗਾ ਜੀ।
ਹਾਂਜੀ ਹਰਪ੍ਰੀਤ ਜੀ, ਜਿਹੜੇ ਕਿ ਤੁਹਾਡੀ ਵਾਈਫ ਵੱਲੋਂ ਪਿੱਛੇ ਕੁ ਇੱਕ ਹਸਪੀਟਲ ਦੇ ਵਿੱਚ ਆਪਣੇ ਬਿਆਨ ਦਿੱਤੇ ਸੀ ਕਿ ਤੁਹਾਡੇ ਵੱਲੋਂ ਉਹਨਾਂ ਨੂੰ ਮਾਰਕੁੱਟ ਕੀਤੀ ਜਾਂਦੀ ਹੈ ਤੇ 20 ਲੱਖ ਰੁਪਏ ਦੀ ਮੰਗ ਵੀ ਦਹੇਜ ਦੀ ਕੀਤੀ ਜਾਂਦੀ, ਕੀ ਸਾਰਾ ਕੀ ਮਾਮਲਾ ਕੀ ਸੀ ਜਿਹਨੂੰ ਲੈ ਕੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ?
ਹਾਂਜੀ। ਸਰ, ਇਹ ਸਭ ਝੂਠੇ ਇਲਜ਼ਾਮ ਆ, ਜੋ ਕਿ ਇਹ ਮੈਸੇਜ ਕਰਦੇ। ਮੈਂ ਇੱਕ ਦੋ ਵਾਰੀ ਪਹਿਲਾਂ ਵੀ ਦੇਖਿਆ, ਡਿਲੀਟ ਕਰ ਦਿੰਦੇ ਸੀ ਮੈਸੇਜ। ਬਾਅਦ 'ਚ ਇਹਨਾਂ ਨੂੰ ਮੈਂ ਸਮਝਾਇਆ ਵੀ ਤੁਸੀਂ ਡਿਲੀਟ ਕਿਉਂ ਕਰਦੇ ਹੋ। ਮੈਂ 27 ਤਰੀਕ ਨੂੰ ਸ਼ਾਮ 8:30 ਵਜੇ ਦਾ ਟਾਈਮ ਸੀ, ਦੁੱਧ ਲੈ ਕੇ ਆਇਆ ਅਤੇ ਉਸ ਟਾਈਮ ਮੈਸੇਜ ਇਹਨੇ ਫਿਰ ਡਿਲੀਟ ਕਰ ਦਿੱਤੇ ਮੈਨੂੰ ਦੇਖ ਕੇ। ਫਿਰ ਮੈਂ ਫੋਨ ਫੜਿਆ ਅਤੇ ਮੇਰੇ ਫੈਮਿਲੀ ਨੇ ਫੋਨ ਇਹਨੂੰ ਫਿਰ ਵਾਪਸ ਕਰਾ ਦਿੱਤਾ। ਇਹਨੇ ਆਪਣੇ ਪੇਕਿਆਂ ਨੂੰ ਫੋਨ ਲਾ ਕੇ ਅਤੇ ਆਪਣੇ ਪੇਕੇ ਮੰਗਵਾਏ, ਜੋ ਕਿ 14, 10 ਤੋਂ 15 ਬੰਦੇ, ਜਨਾਨੀਆਂ ਬੰਦੇ ਸਮੇਤ ਕਿਰਪਾਨ ਸੀ, ਦਾਤਰ ਸੀ, ਲੈ ਕੇ ਸਾਡੇ ਘਰੇ ਆਣ ਕੇ ਮਾਰਨ ਲਈ ਪਏ। ਮੈਂ ਜਾਨ ਬਚਾ ਕੇ ਭੱਜ ਗਿਆ। ਮੇਰੇ ਮੰਮੀ ਪਾਪਾ ਨੂੰ ਬੰਦੀ ਬਣਾ ਲਿਆ। ਸਾਡਾ ਜੋ ਵੀ ਸੋਨਾ ਸੀ, ਚਾਂਦੀ, 1 ਲੱਖ ਰੁਪਈਆ ਕੈਸ਼ ਅਤੇ ਪਾਸਪੋਰਟ ਅਤੇ ਡੈਡੀ ਦੇ ਹੋਰ ਡਾਕੂਮੈਂਟਸ ਸਾਰੇ ਨਾਲ ਲੈ ਗਏ, ਜੋ ਕਿ
ਕੱਪੜਾ ਲੀੜਾ। ਨਹੀਂ ਤਾਂ ਇਸ ਸੰਬੰਧੀ ਤੁਸੀਂ ਤੁਹਾਡੇ ਵੱਲੋਂ ਕੋਈ ਇਹ ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਰਾਤ ਅਸੀਂ 11, 11:15 ਫੱਤੂ ਢੀਂਗੇ ਥਾਣੇ ਜਾ ਕੇ ਕੰਪਲੇਂਟ ਕੀਤੀ, ਜੋ ਕਿ ਇੱਕ ਪਹਿਲਾਂ ਅਸੀਂ ਜਦੋਂ ਮੈਂ ਭੱਜ ਕੇ ਜਾਨ ਬਚਾਈ ਅਤੇ 100 ਨੰਬਰ 'ਤੇ ਚੰਡੀਗੜ੍ਹ ਫੋਨ ਵੀ ਲਾਇਆ ਸੀ।
ਨਹੀਂ ਤਾਂ ਮੇਨ ਉਹਨਾਂ ਦੀ ਮੰਗ ਤਾਂ ਇਹ- ਤੁਹਾਡੇ ਤੇ ਇਲਜ਼ਾਮ ਤਾਂ ਇਹੀ ਹੈ ਕਿ ਮਾਰਕੁੱਟ ਦੇ ਤਾਂ ਇਹ ਪੈਸੇ ਦਹੇਜ ਦੇ, ਉਹਦੇ ਬਾਰੇ ਕੋਈ ਪਹਿਲਾਂ ਵੀ ਤੁਹਾਡੇ ਕੋਲ ਕੋਈ ਦਹੇਜ ਦੀ ਮੰਗ ਕੀਤੀ ਗਈ ਸੀ?
ਕਦੇ ਨਹੀਂ ਕੀਤੀ ਗਈ। ਪਹਿਲਾਂ ਇੱਕ ਦੋ ਵਾਰੀ ਥਾਣੇ ਸੁਭਾਨਪੁਰ ਅਤੇ ਆਪਣੇ ਕਪੂਰਥਲੇ ਸਦਰ ਥਾਣੇ ਬੋਮਨ ਸ਼ੈਲ 'ਚ ਰਾਜੀਨਾਮਾ ਹੋ ਗਿਆ ਸੀ ਪੰਚਾਇਤ ਸਮੇਤ।
ਤਾਂ ਉਸ ਟਾਈਮ ਤੇ ਜਿਹੜੇ ਪਹਿਲੇ ਦੋ ਤਿੰਨ ਲੜਾਈਆਂ ਹੋਏ ਸੀ, ਉਹ ਕੀ ਕਾਰਨ ਕਿਸੇ ਹੋਰ ਲੜਾਈਆਂ ਦਾ ਵੀ?
ਕਾਰਨ ਇਹੀ ਮੈਸੇਜ ਦਾ ਕਾਰਨ ਸੀ ਅਤੇ ਜਾਂ ਲੜਾਈ ਝਗੜਾ। ਮੰਨ ਲਓ ਵੀ ਉਹਨੇ ਕਹਿਣਾ ਵੀ ਅੱਜ ਜਾਣਾ ਮੈਂ ਪੇਕਿਆਂ 'ਤੇ, ਅੱਜ ਜਾਣਾ ਹੀ ਜਾਣਾ। ਜੇ ਉਹਨੂੰ ਕਿਹਾ ਵੀ ਨਹੀਂ ਜਾਣਾ, ਕੱਲ੍ਹ ਚਲੇ ਆਓਗੇ, ਉਸ ਦਿਨ ਉਹਨੇ ਲੜਾਈ ਪਾ ਕੇ ਹੀ ਜਾਣਾ ਹੀ ਜਾਣਾ।
ਤੁਹਾਡਾ ਕਹਿਣ ਦਾ ਕਾਰਨ ਕਿ ਕਿਤੇ ਨਾ ਕਿਤੇ ਜਿਹੜਾ ਕਿ ਸ਼ੱਕ ਦੇ ਕਾਰਨ ਹੀ ਸ਼ੱਕ ਦੀ ਲੜਾਈ ਸੀ?
ਹਾਂਜੀ ਸਰ।
ਤਾਂ ਦਹੇਜ ਦੀ ਕੋਈ ਮਤਲਬ ਕਿ ਕੋਈ ਮਾਮਲਾ ਨਹੀਂ ਸੀ?
ਹਾਂਜੀ ਸਰ, ਜਿਹੜੇ ਆ 20 ਲੱਖ ਦੇ ਝੂਠੇ ਇਲਜ਼ਾਮ ਲਾਏ ਗਏ ਆ, ਜੋ ਵੀ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਨਕੁਆਇਰੀ ਕਰਕੇ ਸਾਡੇ ਆਂਢ ਗੁਆਂਢ ਕੋਲ ਪੁੱਛਿਆ ਜਾਵੇ ਵੀ ਸੱਚ ਕੀ ਆ, ਵੀ ਜਦੋਂ ਕੁੜੀ ਗਈ ਆ ਸਹੀ ਸਲਾਮਤ ਗਈ ਆ, ਜੋ ਕੱਪੜਾ ਲੀੜਾ ਜੋ ਗਹਿਣੇ ਸਭ ਕੁਝ ਨਾਲ ਲੈ ਕੇ ਗਈ ਆ, ਜੋ ਕਿ ਸਾਡੇ ਗੁਆਂਢ ਦੇ ਵਿੱਚ ਇੱਕ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ, ਉਹ ਨਸ਼ਾ ਵੇਚਦੇ ਹਨ, ਉਹ ਜੇਲ੍ਹ ਦੇ ਵਿੱਚ ਹਨ। ਇਹ ਪੰਜਾਬ ਪੁਲਿਸ ਹੀ ਕਢਾ ਸਕਦੀ ਹੈ ਸੀਸੀਟੀਵੀ ਕੈਮਰੇ, ਉਹਦੇ ਵਿੱਚ ਸੱਚਾਈ ਸਭ ਕੁਝ ਪਤਾ ਲੱਗ ਸਕਦਾ ਵਾ। ਆਂਢ ਗੁਆਂਢ ਕੋਲ ਵੀ ਇਨਕੁਆਇਰੀ ਕਰਕੇ ਪਤਾ ਲੱਗ ਸਕਦਾ ਸੱਚ ਕੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਵਿੰਦਰ ਕੌਰ ਜੀ।
ਹਾਂਜੀ, ਕਿਹੜਾ ਪਿੰਡ ਵਾ?
ਫੱਤੂ ਢੀਂਗਾ।
ਜਿਹੜੀ ਤੁਹਾਡੇ ਗੁਆਂਢ ਦੇ ਵਿੱਚ ਲੜਾਈ ਹੋਈ ਸੀ, ਕੀ ਮਾਮਲਾ ਕੀ ਸੀ ਸਾਰਾ?
ਉਹ ਜੀ ਐਵੇਂ ਆਪ ਚ ਦੋਨਾਂ ਜੀਆਂ ਦਾ ਥੋੜਾ ਬਾਹਲਾ ਹੁੰਦਾ ਹੀ ਰਹਿੰਦਾ ਤੇ ਇੰਨੇ ਵਿੱਚ ਕਿਹੜਾ ਕੁਛ ਉਹਨੇ ਝਿੜਕਿਆ ਮਾੜਾ ਜਿਹਾ ਤੇ ਮਾਪਿਆਂ ਨੂੰ ਉਹਨੇ ਫੋਨ ਲਾਤਾ ਤੇ ਪੰਜ ਛੇ ਬੰਦੇ ਤੇ ਪੰਜ ਛੇ ਜਨਾਨੀਆਂ ਕਿਰਪਾਨ ਦਾਤਰ ਲੈ ਕੇ ਘਰੇ ਆ ਕੇ ਗਲ ਪੈ ਗਏ। ਅਸੀਂ ਛਡਾਉਣ ਦਾ ਭੱਜ ਕੇ ਪਏ ਆ ਤੇ ਉਹ ਸਾਡੀ ਗੱਲ ਹੱਥ ਜੋੜੇ, ਉਹਨੇ ਨਹੀਂ ਸਾਡੀ ਮੰਨੀ। ਫਿਰ ਉਹਨਾਂ ਨੇ ਅੰਦਰ ਦੀ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਮੁੰਡੇ ਮਗਰ ਲੱਗੇ ਮੁੰਡੇ ਤੇ ਉਹ ਭੱਜ ਵਗੇ ਕਿਰਪਾਨ ਦਾਤਰ, ਮੁੰਡਾ ਵਿਚਾਰਾ ਨੁੱਕ ਗਿਆ ਜਾਨ ਬਚਾ ਕੇ ਤੇ ਬੁੜਾ ਜਿਹਾ ਵਿਚਾਰਾ ਘਰ ਸੀ, ਉਹਨੂੰ ਧੱਕੇ ਧੁੱਕੇ ਮਾਰ ਕੇ ਡੇਗ ਡੂਗ ਕੇ ਸਮਾਨ ਚੋਰੀ ਕਰਕੇ ਲੈ ਗਿਆ ਸਾਰਾ।
ਨਹੀਂ ਤਾਂ ਕਦੀ ਪਹਿਲਾਂ ਵੀ ਕਿ ਜਿਹੜੇ ਕਿ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਇਹਨਾਂ ਵੱਲੋਂ ਮਤਲਬ ਕਿ ਦਹੇਜ ਲਈ ਮੰਗ ਕੀਤੀ ਜਾਂਦੀ ਸੀ ਕੋਈ ਗੱਡੀ ਦੀ?
ਨਹੀਂ ਜੀ ਨਹੀਂ, ਕਿਸੇ ਗੱਲ ਦੀ ਮੰਗ ਨਹੀਂ ਸੀ।
ਤਾਂ ਜੇ ਆਪਾਂ ਗੱਲ ਕਰੀਏ ਤਾਂ ਮੁੰਡੇ ਦਾ ਬਿਹੇਵ ਕਿੱਦਾਂ ਸੀ ਕੁੜੀ ਦੇ ਪ੍ਰਤੀ?
ਇਹ ਮਤਲਬ ਇਦਾਂ ਹੀ ਹੈ, ਝਗੜੇ ਮਾੜੇ ਮੋੜ ਤਾਂ ਘਰਾਂ 'ਚ ਹੁੰਦੇ ਹੀ ਆ। ਡੱਕਦਾ ਸੀ, ਉਹ ਨਹੀਂ ਸੀ ਡਕੀਂਦੀ, ਉਹ ਥੋੜੀ ਜਿਹੀ ਬਾਈ ਚੱਲਣ ਸੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਸ਼ੱਕ ਦਾ ਜਿਹੜਾ ਕਿ ਸ਼ੱਕ ਦੇ ਕਰਕੇ ਪਰਿਵਾਰ ਮਤਲਬ ਕਿ
ਹਾਂ, ਸ਼ੱਕ ਜੀ। ਹਾਂਜੀ ਹਾਂਜੀ ਹਾਂਜੀ, ਬੇਵਕੂਫ ਬਣਾਉਂਦੀ ਸੀ ਘਰਦਿਆਂ ਨੂੰ।
ਕੀ ਨਾਮ ਹੈ ਜੀ ਆਪਣਾ?
ਗੁਰਮੀਤ ਕੌਰ।
ਹਾਂਜੀ, ਜਿਹੜੇ ਕਿ ਇਹਨਾਂ ਦੀ ਨੂੰਹ ਵੱਲੋਂ ਇਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਆ ਮਾਰਕੁੱਟ ਕਰਨ ਦੇ, ਤਾਂ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ ਹੈ ਦਹੇਜ ਨੂੰ ਲੈ ਕੇ, ਉਹਦੇ ਵੱਲੋਂ ਇਲਜ਼ਾਮ ਲਗਾਏ ਗਏ ਇਹਨਾਂ ਦੇ ਉੱਤੇ। ਤਾਂ ਤੁਸੀਂ ਐਜ਼ ਏ ਗੁਆਂਢ ਮਤਲਬ ਕਿ ਕਹਿ ਲਓ ਕਿ ਉਸ ਟਾਈਮ 'ਤੇ ਮੌਕੇ 'ਤੇ ਵੀ ਹਾਜ਼ਰ ਸੀ ਜਦੋਂ ਲੜਾਈ ਝਗੜਾ ਹੋਇਆ, ਕਿ ਸਾਰਾ ਮਾਮਲਾ ਕਿੱਦਾਂ ਇਹ ਹੋਇਆ? ਤੇ
ਇਹਨਾਂ ਨੇ ਕੋਈ ਮੰਗ ਨਹੀਂ ਕੀਤੀ, ਇਹ ਤਾਂ ਉਹ ਆਪਦੇ ਕੋਲੋਂ ਗੱਲਾਂ ਬਣਾਉਂਦੀ ਸੀ। ਉਹ ਭੱਜ ਭੱਜ ਜਾਂਦੀ ਸੀ, ਗਲੀ 'ਚ ਭੱਜਦੇ ਸਾਂ, ਭੱਜਦੀ ਸੀ ਤੇ ਉਹ ਮਾਂ ਪਿਓ ਦਾ ਡੱਕਦਾ ਸੀ। ਉਹ ਗਲੀ 'ਚ ਜਾਂਦੀ ਸੀ ਭੱਜ ਭੱਜ, ਮੈਂ ਪੇਕਿਆਂ ਚੱਲੀ ਆਂ, ਵਿਚੋਲਿਆਂ ਘਰ ਚੱਲੀ ਆਂ। ਵਿਚੋਲੇ ਘਰ ਨਹੀਂ ਸੀ, ਅਸੀਂ ਸਾਰੇ ਡੱਕਦੇ ਹਾਂ, ਘਰ ਚੱਲੀ ਆ। ਸਾਡੇ ਆਖੇ ਵੀ ਨਹੀਂ ਮੁੜੀ, ਨਾ ਕੋਈ ਉਹਨੂੰ ਸੱਟ ਨਾ ਫੇੜ ਨਾ ਉਹਨੂੰ ਕੋਈ ਧੱਕਾ ਮੁੱਕੀ ਕੋਈ ਨਹੀਂ ਉਹਨੂੰ ਹੋਇਆ। ਉਹਨੇ ਨਜਾਇਜ਼ ਹੀ ਫੋਨ ਕਰਕੇ ਪੇਕਿਆਂ ਨੂੰ ਬੁਲਾ ਕੇ ਇਹਨਾਂ ਦਾ ਹਮਲਾ ਕਰਾਤਾ।
ਨਹੀਂ ਤਾਂ ਉਹਨਾਂ ਕੁੜੀ ਵੱਲੋਂ ਤਾਂ ਇਲਜ਼ਾਮ ਲਗਾਇਆ ਕਿ ਮੇਰੇ ਮਤਲਬ ਕਿ
ਉਹ ਜੋ ਮਰਜ਼ੀ ਇਲਜ਼ਾਮ ਲਾਇਆ ਸੀ, ਖੁਦ ਗਵਾਂਢ ਆਂਢ ਕੋਲਾਂ ਕੋਈ ਨਹੀਂ, 50 ਬੰਦਾ ਬੁੜੀ ਕੋਈ ਉਹਨੂੰ ਹੱਥ ਨਹੀਂ ਲੱਗਾ। ਉਹਨੇ ਚੰਗੀ ਭਲੀ ਨੌ ਪਰਾਉਣ ਲੈ ਕੇ ਲੱਦ ਗਏ ਸਮਾਨ ਸਮੂਨ ਇਹਨਾਂ ਦਾ ਸਭ ਕੁਝ ਲੈ ਗਏ।
ਘਰੇ।
ਕਹਿਣ ਦਾ ਮਤਲਬ ਕਿ ਉਸ ਟਾਈਮ ਤੇ ਕੋਈ ਮਤਲਬ ਕਿ ਮਾਰ
ਕੋਈ ਨਹੀਂ, ਕੁੜੀ ਨੂੰ ਸੱਟ ਐ ਠੀਕ ਠਾਕ।
ਵੈਸੇ ਹੀ ਬੋਲ ਬੁਲਾਰਾ ਹੋਇਆ ਸੀ?
ਹਾਂ, ਬਲਾਰਾ ਹੀ ਮਾੜਾ ਮੋਟਾ ਏਦਾਂ ਹੀ ਹੋਇਆ। ਉਹ ਵੀ ਇਹਨਾਂ ਨੂੰ ਗੱਲਾਂ ਕਰਦੀ ਸੀ ਤੇ ਮੁੰਡੇ ਨੇ ਵੀ ਇਸ ਕਰ ਜੇ ਉਹਦੀਆਂ ਮਾਵਾਂ ਭੈਣਾਂ ਪਾਉਂਦੀ ਸੀ, ਉਹਨੇ ਵੀ ਮਾੜਾ ਮੋਟਾ ਕਹਿ ਦਿੱਤਾ। ਇਹ ਤਾਂ ਕਹਿਣਾ ਹੀ ਕਹਿਣਾ। ਤੇ ਜਿਹੜੀਆਂ ਮਾੜੀਆਂ ਉਹ ਕਰਮ ਕਰਦੀ ਸੀ ਤੇ ਉੱਥੋਂ ਇਹ ਡੱਕਦਾ ਸੀ। ਆਹ ਗੱਲ ਹੋਈ। ਨਾ ਕੋਈ ਇਹਨਾਂ ਦੇ ਕੋਈ ਇਹਨਾਂ ਨੇ ਧੱਕਾ ਮਾਰਿਆ, ਨਾ ਮੁੱਕੀ ਮਾਰਿਆ, ਨਾ ਸਿਰ ਪਾੜਿਆ, ਨਾ ਡਾਂਗ ਮਾਰੀ ਸੀ। ਉਹ ਆਏ ਨੇ ਦਾਤਾ ਕਿਰਪਾਨ ਲੈ ਗਏ। ਉਹ ਸਭ 15-20 ਜੀ ਹਨ, ਬੁੜੀਆਂ ਹਨ।